ਆਜਾ ਅਚੰਭੇਾ ਥੋੜੇ نیچے ਕਾ ਲੋ ਪਿੱਛੇ ਵੀ ਦਿਖਦਾ ਨਹੀਂ ਧੰਨਵਾਦ ਪੀਰਾ ਪੀਰਾ ਫਕੀਰਾਂ ਦੀ ਧਰਤੀ ਨਕੋਦਰ ਜਦੋਂ ਵੀ ਨਕੋਦਰ ਆਏ ਆ ਨਕੋਦਰ ਵਾਲਿਆਂ ਤੋਂ ਜੋ ਮੰਗਿਆ ਉਹਨੂੰ ਚੌਗਣਾ 5 6 ਕਰਕੇ ਉਹਨਾਂ ਨੇ ਵਾਪਸ ਦਿੱਤਾ ਨਕੋਦਰ ਵਾਲਿਆਂ ਤੁਹਾਡੇ ਤੇ ਬਹੁਤ ਬਾਣ ਹੈ ਸਾਨੂੰ ਖਾਸ ਤੌਰ ਤੇ ਜੋ ਧੋਪੇ ਚਾਹੀਏ ਤਾਂ ਨਕੋਦਰ ਨਾ ਆਈਏ ਤਾਂ ਇਹਦਾ ਲੱਗਦਾ ਕੁਝ ਖਾਲੀ ਖਾਲੀ ਰਹਿ ਗਿਆ। ਸੋ ਨਕੌਂਦਰ ਜਿਹੜਾ ਜਦੋਂ ਵੀ ਭਾਵੇਂ ਉਹ ਐਮ.ਐਲ.ਏ ਦੀਆਂ ਬੋਟਾਂ ਹੋਂ ਭਾਵੇਂ ਉਹ ਵੈਸੇ ਕਲਾਕਾਰ ਦੇ ਤੌਰ ਤੇ ਮੈਂ ਆਇਆ ਜਿੰਨੀ ਵਾਰ ਵੀ ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ ਹੈ ਆ ਜਿਹੜਾ ਪਿਆਰ ਅੱਜ ਦੇ ਰਹੇ ਹੋ ਇਹਦਾ ਦੁਨੀਆ ਦੀ ਕਰੰਸੀ 'ਚ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ। ਤੁਸੀਂ ਜਿੰਨੀ ਸ਼ਿੱਦਤ ਜਿੰਨਾ ਪਿਆਰ ਦਿਖਾ ਰਹੇ ਹੋ ਇਹ ਅਨਬਲੀਵੇਬਲ ਹੈ। ਇਹ ਤਬਦੀਲੀ ਦਾ ਸੰਕੇਤ ਹੈ। ਇਹੀ ਇੱਕ ਕ੍ਰਾਂਤੀ ਦਾ ਸੰਕੇਤ ਹੈ ਸੋ ਇੱਕ ਵਾਰੀ ਜੋਰ ਨਾਲ ਤਾੜੀਆਂ ਆਪਣੇ ਆਪ ਦੇ ਨਾਂ ਤੇ ਵੀ ਮਾਰ ਦਿਓ ਹਾਂ ਜੀ ਇਹ ਆਪਣੇ ਲਈ 100% ਸੀਟ ਹੈ ਜੀ ਬਹੁਤ ਬਹੁਤ ਧੰਨਵਾਦ ਸੋ ਆਪਣਾ ਚੋਣ ਨਿਸ਼ਾਨ ਝਾੜੂ ਹੈ ਸਾਰਿਆਂ ਨੂੰ ਪਤਾ ਹੈ ਮਮਨ ਟਿੰਨੂ ਜੀ ਆਪਣੇ ਉਮੀਦਵਾਰ ਨੇ ਇੱਕ ਆਮ ਘਰ ਝੋਠਿਆ ਹੋਇਆ ਮੁੰਡਾ ਹੈ ਮਿਹਨਤਾਂ ਕਰਕੇ ਗਰੀਬੀ ਹੰਡਾਈਆ ਪਿੰਡਿਆਂ ਤੇ ਸੋ ਇਹ ਜੇ ਬੰਦੇ ਜਿਨ੍ਹਾਂ ਨੇ ਆਪ ਗਰੀਬੀ ਆੜਾਈਆਂ ਹੌਂ ਦੁੱਖ ਦੇਖੇ ਹੌਣ ਜਦੋਂ ਉਹ ਪਾਰਲੀਮੈਂਟ ਜਾਣਗੇ ਤਾਂ ਅਜੇ ਕਾਨੂੰਨ ਨਹੀਂ ਬਣਾਉਣਗੇ ਜਿਹੜੇ ਆਮ ਲੋਕਾਂ ਦੇ ਹੱਕ ਦੇ ਹੋਣ ਸੋ ਮੈਂ ਅੱਜ ਦੁਬਾਰਾ ਬੇਨਤੀ ਕਰਨ ਆਇਆ ਇਸ ਤੋਂ ਪਹਿਲਾਂ ਮੈਂ ਗੁਰਾਇਆ ਸੀ ਇਸ ਤੋਂ ਬਾਅਦ ਮੈਂ ਕੈਂਟ ਜਾਣਾ ਹੈ ਫਿਰ ਮੈਂ ਆਦਮپور ਜਾਣਾ ਮੈਂ ਥੱਕਦਾ ਨਹੀਂ ਕਿਉਂਕਿ ਤੁਹਾਡਾ ਪਿਆਰ ਮੈਨੂੰ ਧੱਕਣ ਨਹੀਂ ਦਿੰਦਾ ਆ ਜਿਹੜਾ ਪਿਆਰ ਹੈ ਜਿਆ ਇੰਨਾ ਪਿਆਰਾ ਗੱਡੀ ਦੇਖ ਲਓ ਬੁੱਲਾਣਾ ਭਰਤੀ ਮੈਨੂੰ ਹਰੇਕ ਦਾਸਕਲ ਨੂੰ ਵਿਕਵਾ ਗੱਡੀ ਰੋਕ ਕੇ ਫੁੱਲ ਕੱਢ ਕੇ ਉਹਦੇ ਵਿੱਚ ਠੰਡੀ ਜਗ੍ਹਾ ਬਣਾਉਣੀ ਪੈਂਦੀ ਐ ਇਹ ਵੀ ਕਿਸਮਤ ਵਾਲਿਆਂ ਨੂੰ ਮਿਲਦਾ ਪਿਆਰ ਜਿਹੜਾ ਪੁਰਾਣੇ ਜਨਮ ਤੇ ਪੋਨੀ ਹੋਣਗੇ ਜਦ ਤੁਸੀਂ ਇਹਨਾਂ ਪਿਆਰ ਕਰ ਰਹੇ ਹੋ ਔਰ 43000 ਨੌਕਰੀਆਂ ਦੋ ਸਾਲਾਂ ਚ ਬਿਜਲੀ ਦੇ ਬਿੱਲ ਫ੍ਰੀ ਬਿਜਲੀ ਦਾ ਬਿੱਲ ਨਹੀਂ ਆਉਂਦਾ ਖੇਤਾਂ ਦੀਆਂ ਲਾਈਟ ਜਿਹੜੀ 24 ਘੰਟੇ ਦਿਨੇ ਵੀ ਆਊਗੀ ਰਾਤ ਨੂੰ ਵੀ ਕੱਸੀਆਂ ਨਹਿਰਾਂ ਦਾ ਪਾਣੀ ਜਿਹੜਾ ਬੰਦ ਹੋ ਗਿਆ ਸੀ 25 23 30 ਸਾਲ ਤੋਂ ਉਹ ਚਲਾਟਾ ਫਾਰਮਲ ਪਲਾਨ ਖਰੀਦ ਲਿਆ ਗਰੀਬਾਂ ਨੂੰ ਰਾਸ਼ਨ ਕਣਕ ਜਮਾ ਤਾਜਾ ਕਣਕ ਦੇ ਰਹੇ ਆ ਕੋਈ ਸੁਸਰੀ ਵਾਲੀ ਦਾ ਕੋਈ ਮਿੱਟੀ ਵਾਲੀ ਨਹੀਂ ਦੇ ਰਹੇ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਸਕੀਮਾਂ ਪਈਆਂ ਨੇ ਨਕੋਤਰ ਸ਼ਹਿਰ ਦਾ ਗੁਰਾਇਆਂ ਦਾ ਮਾਨਸਾ ਦਾ ਸਾਰੇ ਸ਼ਹਿਰਾਂ ਦਾ ਸੀਵਰੇਜ ਜਿਹੜਾ ਨਾ ਉਹ ਸਿਸਟਮ ਹੀ ਫੇਲ ਹੋ ਗਿਆ ਉਦੋਂ ਮਾੜਾ ਲਾਇਆ ਮਟੀਰੀਅਲ ਹੁਣ ਉਹ ਸਾਰਾ ਸ਼ਹਿਰ ਪਟਣਾ ਪੈ ਰਿਹਾ ਹੈ ਸ਼ਹਿਰ ਵੱਧ ਗਿਆ ਉਸ ਤੋਂ ਬਾਅਦ ਸਾ ਹੌਦਾਂ ਨਵੇਂ ਜਿਹੜੀਆਂ ਨਵੀਆਂ ਕਲੋਨੀਆਂ ਬੜੀਆਂ ਉੱਥੇ ਸੀਵਰੇਜ ਹੀ ਨਹੀਂ ਸੋ ਬਹੁਤ ਕੁਝ ਕਰਨਾ ਬਾਕੀ ਹੈ ਮੇਰੋ ਬਸ 4 ਤਰੀਕ ਨੂੰ ਰਿਜ਼ਲਟ ਆਵੇ 13 0 ਹੋ ਜੇ ਥੋੜੀ ਜਿਮੇਵਾਰੀ ਖਤਮ ਨਹੀਂ ਰਹੀ ਸ਼ੁਰੂ ਤੁੱਕ ਵਰਦੀਆਂ ਦੇ ਜਿਹੜੇ ਗਲਤ ਖਬਰਾਂ ਫੜਾਉਂਦੇ ਆ ਉਹਨਾਂ ਵਰਦੀਆਂ ਦੇ ਮੂੰਹ ਬੰਦ ਹੋ ਜਾਣਗੇ ਜੋ ਜਿਹੜਾ ਸਰਕਾਰ ਤਾਂ ਆਪਣੇ ਕੋਲੇ ਆ ਕੰਮ ਤਾਂ ਆਪਾਂ ਕਰਦੇ ਨੇ ਫਿਰ ਆਪਾਂ ਹੋਰ ਕਿਸੇ ਨੂੰ ਵੋਟ ਪਾ ਕੇ ਕਿਉਂ ਵੋਟ ਖਰਾਬ ਕਰਨੀ ਹੈ ਡਬਲ ਟ੍ਰਿਪਲ ਹੋ ਜਾਊਗਾ ਨਾਲੇ ਉੱਪਰੋਂ ਐਮਪੀ ਲੜ ਦੇ ਪੈਸੇ ਆ ਕਰਨਗੇ ਨਾਲੇ ਇਥੋਂ ਸਰਕਾਰ ਹੈ ਡਬਲ ਟ੍ਰਿਪਲ ਕੰਮ ਹੋਇਆ ਕਰੂਗਾ ਔਰ ਕੰਮ ਹੋਇਆ ਕਰੂਗਾ ਇਸ ਗੱਲ ਦੀ ਮੈਂ ਜ਼ਿੰਮੇਵਾਰੀ ਲੈਣਾ ਲਗੋ 2.5 ਸਾਲ ਹੋ ਗਏ ਮੇਰੇ ਤੇ 1 ਰੁਪਈਏ ਦਾ ਇਲਜ਼ਾਮ ਲਾ ਕੇ ਦਿਖਾ ਦੋ ਕਿ 1 ਰੁਪਈਆ ਮੁੱਖ ਮੰਤਰੀ ਤੁਹਾਡਾ ਜਿਹੜਾ ਉਹ ਖਾ ਗਿਆ ਭਵਾਨਪੁਰ ਜਿੰਦਾਬਾਦ ਜੋ ਕੱਲ ਮਾਨਸਾ ਭਲਾੜਾ ਕੱਲ ਮੈਂ ਮੋੜ ਮੰਡੀ ਤਲਵੰਡੀ ਸਾਬੋ ਉੱਚੋ ਮੰਡੀ ਉਧਰ ਸੀ ਕੱਲ ਨੂੰ ਮੈਂ ਫੁਲਾ ਫ ਡੇਰਾ ਬਾਬਾ ਨਾਨਕ ਫਤਿਹਗੜ ਚੂੜੀਆਂ ਅਜਨਾਲ ਇੱਧਰ ਆ ਮੈਂ ਤਾਂ ਚਾਰ ਪੰਜ ਕਿਹੜੇ ਕਰਤੇ ਚਾਰ ਪੰਜ ਹੋਰ ਕੱਢੂੰ ਜੋ ਜਿੰਨਾ ਜਿਹੜੇ ਜਲਾਣੀ ਪੱਟੀਆਂ ਜਾਂਦੀਆਂ ਮੈਂ ਤਾਂ ਨਹੀਂ ਦੇਖੇ ਪੈਂਦਾ ਆਪ ਬੀਜੇਪੀ ਵਾਲੇ ਕਾਂਗਰਸ ਵਾਲੇ ਕੱਲ ਹੀ ਸਾਰੇ ਇਹ ਸਾਡੀਆਂ ਤਿੰਨ ਤਿੰਨ ਪੀੜ੍hiyan ਖਾ ਗਏ ਸਾਡੀਆਂ ਅੰਦਰ ਵੀ ਘਰਾਂਗੇ ਨਾਲ ਬੈਠੇ ਨੇ ਅੰਦਰ ਹੀ ਬੈਠੇ ਰਹਿਗੇ ਤਿੰਨ ਤਿੰਨ ਆਪ ਦੇ ਮਹਿਲ ਪਾ ਲੇ ਸਾਡੇ ਸਾਡੀਆਂ ਛੱਤਾਂ ਚੋਈ ਜਾਂਦੀਆਂ ਆਪ ਦੇ ਮਹਿਲ ਪਾ ਲੇ ਪਹਾੜਾਂ 'ਚ ਮਹਿਲ ਪਾ ਲੇ ਕਿੱਥੋਂ ਆਇਆ ਪੈਸਾ ਇਹ ਸਾਰੇ ਲੋਕਾਂ ਦਾ ਪੈਸਾ ਹੈ ਵੀਰੋ ਸੁਖਵੀਰ ਬਾਲ ਦਾ ਕੀ ਹੋਇਆ ਉੱਟ ਲੈ ਸੁੱਖ ਵਿਲਾਸ ਉਹ ਨਵਾਂ ਚੰਡੀਗੜ੍ਹ ਦੇ ਜਿਹੜਾ ਪਹਾੜਾਂ 'ਚ ਪਾਇਆ ਇੰਨਾ ਮਹਿੰਗਾ ਹੋਟਲ ਹੈ ਹਰੇਕ ਕਮਰੇ ਦੇ ਮੰਗਰਲੇ ਪਾਸੇ ਪਰਸਨਲ ਸਵਿਮਿੰਗ ਪੂਲ ਹੈ 7 ਲੱਖ ਰੁਪਇਆ ਘੱਟੋ ਘੱਟ ਕਰਾਇਆ ਕਮਰੇ ਦਾ ਇੱਕ ਰਾਤ ਦਾ 7 ਲੱਖ ਇੱਕ ਬੰਦਾ ਜ਼ਿੰਦਗੀ ਚ ਪੂਰੀ ਚ 7 ਲੱਖ ਨਹੀਂ ਦੇਖ ਸਕਦਾ ਗਰੀਬ ਨਹੀਂ ਉੱਥੇ ਆਪਾਂ ਕੀ ਕਰਾਂਗੇ ਨਾ ਉੱਥੇ ਸਕੂਲ ਬਣਾਵਾਂਗੇ ਨਾਲੇ ਨਾਰਾ ਲਖ ਦਾਂਗੇ ਵੀ ਦੁਨੀਆ ਦਾ ਸਭ ਤੋਂ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ ਈ ਗਾਣਾ ਆਪੇ ਕੋਰਟਾਂ ਤੋਂ ਸਾਥ ਫਰੀਜੂ ਮੇਰਾ ਮੇਰਾ ਸੀਗਾ ਕਿ ਪਰਖਸ਼ਾਂ ਦੇ ਪੈਸੇ ਦਾ ਸੋ ਵੀਰੋ ਇਹਨਾਂ ਨੇ ਲੁੱਟਿਆ ਪੰਜਾਬ ਦਾ ਹੀ ਅੱਜ ਖਤਮ ਹੋ ਗਏ ਅੱਜ ਜਿਹਨਾਂ ਨੂੰ ਬੰਦਾਂ ਨਹੀਂ ਥਾਉਂਦਾ ਗੱਡੀ 'ਚ ਬਿਠਾਉਣ ਵਾਸਤੇ ਵੀਰੋ ਸੁਖਵੀਰ ਬਾਦਲਾ ਜਿਹੜਾ ਪਰਿਵਾਰ ਬਚਾਓ ਯਾਤਰਾ ਨਹੀਂ ਚੱਲ ਰਹੀ ਉਹ ਜੀਪ ਦੇ ਉੱਤੇ ਛੱਤਰੀ ਜੀ ਲਾ ਰੱਖਿਆ ਤੁਰਿਆ ਜਾਂਦਾ ਹੁੰਦਾ ਹੈ ਸ਼ਹਿਰ 'ਚ ਕੋਈ ਬੰਦਾ ਰਿਆਂ ਵਾਲਾ ਹੁੰਦਾ ਬੰਦ ਦੁਕਾਨਾਂ ਨੂੰ ਐ ਐ ਕਰਦਾ ਜਾਂਦਾ ਹੁੰਦਾ ਉਹ ਆਏ ਲੱਗੀ ਜਾਂਦਾ ਪਾਣੀ ਬੰਦੇ ਖੜੇ ਨੇ ਬੰਦੇ ਖੜੇ ਨੇ ਝੋਲਾ ਝੋਲੇ ਦਿਖਣ ਲੱਗਿਆ ਇਹਨਾਂ ਨੂੰ ਹਾਂਜੀ ਲੇ ਤਾਂ ਕੀ ਕਮੇਰ ਕਰੋਗੇ ਜਿਹੜੇ ਗਰੀਬਾਂ ਦੇ ਪੈਸੇ ਨਹੀਂ ਦੇ ਦਿੰਦੇ ਸਾਡੇ ਹਾਂਜੀ ਦਾ ਮੇਰੀ ਇਕਲੀ ਜਿਹੜੀ ਹੈ ਉਹਦਾ ਫਿਰ ਸਾਰੇ ਚਿੱਠੀ ਆ ਗਏ ਇਹਨਾਂ ਦੇ ਬਠਿੰਡੇ ਜਾ ਕੇ ਦੇਖੋ ਬੁਰਾ ਹਾਲ ਰਸਿਆ ਇੱਕ ਮੈਂ ਤੁਹਾਨੂੰ ਅੰਦਰਲੀ ਗੱਲ ਲਾਤਾ ਕਹਾਣਾ ਗੱਲ ਕਰਦੇ ਹੋ ਠੀਕ ਹੈ ਨਾ ਕੁਝ ਅਫਸਰ ਹੈਗੇ ਪੰਜਾਬ ਦੇ ਅਫਸਰ ਨੇ ਜਿਹੜੇ ਇਹਨਾਂ ਦੇ ਨਾਲ ਟੀ ਸੁਖਵੀਰ ਹੋਰਾਂ ਦੇ ਹਰਸਿਮਰ ਹੋਰਾਂ ਦੇ ਉਹ ਅਫਸਰ ਮੈਨੂੰ ਦੱਸ ਦਿੰਦੇ ਕਦੇ ਨਾਂ ਤਾਂ ਲਿਓ ਨਾ ਸਾਡਾ ਮੈਂ ਕਿਹਾ ਨਾਂ ਨਹੀਂ ਲੈਂਦਾ ਮੈਂ ਕਿਹਾ ਹਾਲ ਕੀ ਹੈ ਫਿਰ ਨਰ ਰੋ ਕੇ ਸੌਂਦੇ ਨੇ ਉੱਠ ਕੇ ਰੋਂਦੇ ਨੇ ਕਿਆ ਨਵਾਂ ਪੰਗਾ ਕੀਤਾ ਗਏ ਕਹਿੰਦਾ ਉੱਥੋਂ ਤੁਸੀਂ ਕਿੱਕਲੀ ਆ ਗਈ ਕਹਿੰਦਾ ਹੁਣ ਹੋਰ ਇੱਥੇ ਕਰਦੇ ਦੀ ਕਿੱਕਲੀ ਕਹਿੰਦਾ ਆਪਸ ਚ ਲੜਾਈਆਂ ਕਰੀ ਜਾਂਦੇ ਤੂੰ ਮੇਰੇ ਭਾਈ ਦਾ ਐ ਕਿ ਤਾ ਭਾਈ ਜਨਤਾ ਐ ਕਿ ਤਾ ਕਹਿੰਦਾ ਲੜਾਈਆਂ ਚੱਲਦੀਆਂ ਆਪਸ ਚ ਸੁਭਿਓ ਜਦੋਂ ਪਹਿਲਵਾਨ ਹਾਰਦਾ ਹੋਵੇ ਉਹ ਦੰਗੀਆਂ ਆ ਜਾਂ ਬੱਢਣ ਲੱਗ ਜਾਂਦਾ ਕਟਣਾ-ਕਟਣਾ ਤੇ ਉਹ ਹੱਜੇ ਕਮਾਤੇ ਆ ਗਏ ਉਹ ਗਾਣਾ ਦੇਣ ਲੱਗ ਪਏ ਗਿੰਡਾ ਦੇ ਆਏ ਨਾ ਰੱਖੀ ਖਤਮ ਤੱਕਰੀ ਖਤਮ ਜੀ ਜਿਵੇਂ ਇਹਨਾਂ ਨੇ ਜਿਵੇਂ ਇਹਨਾਂ ਨੇ ਆਪਣੀਆਂ ਇੱਛਾਵਾਂ ਖਤਮ ਕੀਤੀਆਂ ਜਿਵੇਂ ਆਪਣਾ ਫਿਊਚਰ ਖਤਮ ਕੀਤਾ ਇਹ ਮੇਰੇ ਮੇਰੇ ਕਬਰ ਸਤੂ ਹੋ ਰਿਹਾ ਨਰਕ ਸੁਰਗ ਇੱਥੇ ਹੈ ਭਾਈ ਇੱਥੇ ਹੈ ਨਰਕ ਸੁਰਗ ਇੱਥੇ ਹੈ ਦੇਖ ਕੇ ਜਾਣਗੇ ਇੱਥੇ ਦੇਖੀ ਹਾਲ ਹਾਲ ਹੋ ਕੇ ਤੁਹਾਡਾ ਅਜਮਿੰਤਾ ਕਰਦੀਆਂ ਪੈਰੀਆਂ ਨੇ ਹਾਏ ਝਾੜੂ ਵਾਲੇ ਹਾਏ ਝਾੜੂ ਵਾਲੇ ਵੇ ਰੋਣ ਲੱਗੀ ਕਿ ਹਸਨਤੋ ਜੀ ਭਾਈ ਅੱਜ ਦੇਖੋ पहला ना हंकार नीती ना बठिंडे तो, तो उम्मीदवार नन्नी छौ हर श्रवा मुंह बठिंडे बोल लगे हुए पता की लिखा है नमानी सेवादार आया आ जाओ आ जाओ आ जाओ नमाने बनते आ जाओ लोग लिया लोग लिया मैंने देख के मेरी फोटो देख के अखा दे चाहिए हूं नन्नी छां तो बन गई नमाणी ਜੋ ਕਿ ਕਲੀ ਕੀ ਕਹਿੰਦੀ ਆ ਅੱਲ ਤੇ ਰੋਣਾ ਰੋਦੀ ਐ ਉਹ ਕਹਿੰਦੀ ਕਿ ਕਲੀ ਕਲੀਰ ਦੀ ਬੁਰੀ ਹਾਲ ਸੁਖਵੀਰ ਦੀ ਕਿ ਕਲੀ ਕਲੀਰ ਦੀ ਬੁਰੀ ਹਾਲ ਸੁਖਵੀਰ ਦੀ ਸਮਝ ਕੁਛ ਆਵੇ ਨਾ ਓਟ ਕੋਈ ਖਾਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਜੋ ਕੀਤੇ ਕੰਮ ਭਗਵਾਨ ਕਰਿਓ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਬਿਟੇ ਨਹੀਂ ਬਿਜਲੀ ਦਾ ਕੋਈ ਮੇਲ ਨਹੀਂ ੱਸੀਆਂ ਚ ਪਾਣੀ ਐ ਨੌਕਰੀ ਦੇਣ ਵਾਲੀ ਲੰਮੀ ਕਹਾਣੀ ਹੈ ਤੇ ਉਹ ਕਹਿੰਦੀ ਹੈ ਤੇ ਉਹ ਇੱਕ ਹੋਰ ਦੁੱਖ ਵੀ ਹੁੰਦੀ ਹੈ ਇੱਕ ਹੋਰ ਦੁੱਖ ਹੁੰਦੀ ਹੈ ਕਹਿੰਦੀ ਉਹ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸੱਜ ਆਉਂਦੇ ਸੀ ਉਹ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸੱਜ ਆਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚਿਆ ਕਾਲੀ ਰਾਤ ਦੀ ਫੱਟੀ ਫਰ ਜੀਜੇ ਸਾਡੇ ਨੇ ਮੋਚੀ ਹੈ ਮੇਰਾ ਸੁੱਕੀ ਜਾਵੇ ਖੂਨ ਦੇ ਨਾਲੇ ਉੱਡੀ ਜਾ ਸਕੂਨ ਦੇ ਜਦੋਂ ਨੇੜੇ ਆਈ ਜਾਂਦੀ ਫਟਾਬਾੜੀ ਇੱਕ ਜੂਲਵੇ ਅਸੀਂ ਮੌਜ ਬੜੀ ਲੁੱਟੀ ਐ ਅਸੀਂ ਮੌਜ ਬੜੀ ਲੁੱਟੀ ਐ ਕੁੱਕੀ ਛਿੱਤਰ ਨਾਲ ਗੁੱਟੀ ਐ ਹੁਣ ਸਾਡੀ ਜਨ ਸੋਹ ਜਾਰੇ ਮੌਜ ਦੀ ਕੁੱਟੀ ਐ ਲੈ ਇਸ ਦੀ 4 ਜੂਨ ਨੂੰ ਰਾਜਨੀਤੀ ਤੋਂ ਬਾਦਲ ਪਰਿਵਾਰ ਦੀ ਪੱਕੀ ਛੁੱਟੀ ਐ ਬੋਲੇ ਸੋਨਹਾਰਾ दिलान धड़कन विकास पुरश पशाई लीडर अज नकोदर लाते आप सब वालों उन्होंने स्वागत करता खास करके इस हल्के विधायक मेरी भैन बीबी इंद्रजीत जी तो मान वालों और सारे वॉल्टीयर साहबान वालों सारे नकोदर बाजार वालों मानसा का इतने पहुंचन से बहुत बहुत धनबाद ਬੇਨਤੀ ਆ ਇੱਕ ਜੂਲ ਸ਼ਾਮ ਦੇ 5:00 ਵਜੇ ਤਹਾਰਾ ਦੇਜੋ ਤੇ ਤੁਹਾਡੀ ਸੇਵਾ ਲਈ ਕੋਈ ਤਸ਼ੱਬ ਨਹੀਂ ਜਗਾ ਦਾ ਮਾਨ ਸਾਹਿਬ ਤੁਸੀਂ ਆਉਂਦੇ ਹੋ ਤੇ ਸਾਰੇ ਬਹੁਤ ਜੋਸ਼ ਵਿੱਚ ਸਾਡੇ ਭਰਾ ਹੋ ਜਾਂਦੇ ਆ ਤੇ ਤੁਹਾਨੂੰ ਸੀਟ ਤੁਹਾਡੀ ਝੋਲੀ ਵਿੱਚ ਪਾਉਣਗੇ ਸਰਦਨ ਦੀ ਬੋਲੇ ਇਸ ਸੋਨਹਾਲ ਬਹੁਤ ਬਹੁਤ ਮਾਣਦਾ